ਇੱਦਾਂ ਕਰਦੀ ਆ, ਆਂਟੀ ਨੂੰ ਫੋਨ ਕਰਕੇ ਪੁੱਛਦੀ ਆ। ਆਂਟੀ ਫੋਨ ਉਹਨੂੰ ਦੇਣਾ ਕਿੱਦਾਂ ਦੇਵੇ ਬੰਦਾ? ਹੈਲੋ, ਸਤਿ ਸ਼੍ਰੀ ਅਕਾਲ ਆਂਟੀ। ਹਾਂਜੀ, ਤੁਸੀਂ ਦੱਸੋ? ਹਾਂਜੀ ਹਾਂਜੀ, ਸਭ ਵਧੀਆ ਵਧੀਆ। ਹਾਂਜੀ ਆਂਟੀ, ਮੈਂ ਪਤਾ ਕੀ ਕਹਿਣ ਡਈ ਹਾਂ, ਮੈਂ ਨਾ ਨਵਦੀਪ ਵਾਸਤੇ ਨਾ ਫੋਨ ਲੈ ਕੇ ਆਈ ਹਾਂ ਬਾਹਰੋਂ, ਤੇ ਮੈਂ ਸੋਚਦੀ ਪਈ ਹਾਂ ਵੀ ਉਹਨੂੰ ਦੇ ਦਿੰਨੇ ਆ। ਹਾਂਜੀ ਹਾਂਜੀ ਹਾਂਜੀ, ਨਹੀਂ ਮੈਂ ਨਾ ਪਹਿਲਾਂ ਹੀ ਲਿਆ ਸੀਗਾ। ਹਾਂਜੀ, ਮੈਂ ਚਲੋ ਫੋਨ ਦਿੰਨੇ, ਨਾਲੇ ਇਹ ਫਿਰ ਇੱਕ ਦੂਜੇ ਨਾਲ ਨਾ ਗੱਲਬਾਤ ਕਰ ਲੈਣ। ਨਹੀਂ ਆਂਟੀ, ਤੁਹਾਨੂੰ ਪਤਾ ਹੁਣ ਗੱਲ ਕਰਨੀ ਨੋਰਮਲ ਗੱਲ ਵਾ। ਹਾਂਜੀ, ਨਹੀਂ ਤੁਸੀਂ ਉਹਨਾਂ ਨੂੰ ਸਮਝਾਇਓ ਨਾ ਥੋੜਾ ਬਹੁਤਾ। ਹਾਂਜੀ ਆਂਟੀ, ਫੇਰ ਹੀ ਬੰਦਾ ਇੱਕ ਦੂਜੇ ਨੂੰ ਜ਼ਿਆਦਾ ਜਾਣਦਾ ਵਾ। ਹਾਂਜੀ ਹਾਂਜੀ। ਅਹ ਨਾਲੇ ਆਂਟੀ ਮੈਂ ਨਾ ਉਹ ਕਹਿਣਾ ਸੀ ਵੀ ਅੰਗੇਜਮੈਂਟ ਦਾ ਫਿਰ ਫਿਕਸ ਨਹੀਂ ਕੀਤਾ ਦਿਨ ਤੁਸੀਂ? ਹਾਂਜੀ, ਮੈਂ ਸੋਚਦੀ ਪਈ ਹਾਂ ਚਲੋ ਕਰ ਹੀ ਲਈਏ ਫਿਰ। ਹਾਂਜੀ, ਫਿਰ ਬਾਅਦ ਵਿੱਚ ਮੇਰਾ ਵੀ ਟਾਈਮ ਹੋ ਜਾਣਾ ਬਾਹਰ ਜਾਣ ਦਾ। ਹਾਂਜੀ, ਮਹੀਨੇ ਦੇ ਵਿੱਚ ਵਿੱਚ ਕਰ ਲਓ ਨਾ ਪਹਿਲਾਂ ਹੀ। ਹਾਂਜੀ, ਚਲੋ ਠੀਕ ਆ। ਹਾਂਜੀ ਹਾਂਜੀ, ਓਕੇ। ਚਲੋ ਹੁਣ ਪਿੰਦਰ ਨੂੰ ਦੱਸ ਦਿੰਨੀ ਆ ਵੀ ਉਹ ਕਹਿਣ ਡੇ ਆ ਵੀ ਹਫਤੇ ਦੇ ਵਿੱਚ ਵਿੱਚ ਰੱਖ ਲੈਨੇ ਪ੍ਰੋਗਰਾਮ, ਕਿ ਤਿਆਰੀਆਂ ਵੀ ਬੜੀਆਂ ਕਰਨੀਆਂ ਪੈਣੀਆਂ ਵਾ।
ਵੇਖ ਲੈ ਇਹਨਾਂ ਦਾ ਹਾਲ, ਕਿੰਨੇ ਚਿਰ ਦੇ ਗਏ ਆ, ਇੰਨਾ ਨਹੀਂ ਵੀ ਬੰਦਾ ਟਾਈਮ ਨਾਲ ਆਪਣੇ ਘਰ ਨੂੰ ਆ ਜੇ। ਹਮ ਕਦੋਂ ਦੀ ਡੀਕਣ ਦੀ, ਕਦੋਂ ਦਾ ਫੋਨ ਕੀਤਾ, ਮੈਂ ਹੁਣੇ ਆ ਗਿਆ, ਮੈਂ ਹੁਣੇ ਆ ਗਿਆ। ਹੱਦ ਹੀ ਹੋਈ ਏ ਬੰਦੇ ਵਾਲੀ ਵੀ ਕਿਤੇ। ਲੈ ਸ਼ੁਕਰ ਆ ਕਿਤੇ ਆ ਗਏ ਜੇ ਤੁਸੀਂ। ਨਹੀਂ ਕਦੋਂ ਦਾ ਫੋਨ ਕੀਤਾ ਮੈਂ, ਹੈ?
ਉਹ ਬੰਦਾ ਕੋ ਰਾਜ ਕੋਈ ਨਾ ਕੋਈ ਟੱਕਰ ਪੈਂਦਾ, ਖਲੋ ਦਸ ਮਿੰਟ ਖਲੋਣਾ ਪੈਂਦਾ ਕਿਸੇ ਦੇ ਲਾਗੇ।
ਤੁਹਾਨੂੰ ਤਾਂ ਕੋਈ ਨਾ ਕੋਈ ਟੱਕਰ ਹੀ ਪੈਂਦਾ ਵਾ, ਤੁਹਾਡਾ ਤਾਂ ਰੋਜ਼ ਦਾ ਇਹੋ ਬਹਾਨਾ ਵਾ।
ਉਹ ਕੀ ਉਹ ਮੇਰੀ ਗੱਲ ਸੁਣ, ਕਰਮ ਵਾਲੀ ਆ ਜਿਹਦੇ ਬੰਦੇ ਦੇ ਇੰਨੇ ਬੰਦੇ ਵਾਕਬ ਆ, ਠੀਕ ਨੀ?
ਆਹੋ। ਚੰਗਾ ਚੰਗਾ, ਮੇਰੇ ਨਾਲ ਨਾ ਬਹੁਤੀਆਂ ਗੱਲਾਂ ਨਾ ਕਰੋ।
ਆਹੋ। ਹਾਂ।
ਸੁੱਖ ਨਾਲ ਨਾ ਕੱਲ ਨੂੰ ਸਾਡੇ ਨਾਲ ਦੀ ਇੰਗੇਜਮੈਂਟ ਵਾ।
ਕੱਲ ਦਾ ਟਾਈਮ ਆ?
ਆਹੋ, ਕੱਲ ਦਾ ਟਾਈਮ, ਉਹਦੀ ਭੈਣ ਦਾ ਫੋਨ ਆ ਗਿਆ ਸੀਗਾ।
ਅੱਛਾ।
ਤੇ ਕਹਿਣ ਡਈ ਸੀਗੀ ਵੀ ਹੁਣ ਸਾਰੇ ਜਾਣੇ ਵੀ ਕੱਲ ਵੀ ਅਸੀਂ ਆ ਜਾਂਗੇ ਭੈਣ ਭਰਾ, ਤੇ ਤਿਆਰੀ ਜਿਹੜੀ ਉਹ ਤੁਸੀਂ ਕਰ ਛੜਿਓ।
ਠੀਕ ਹੂੰ।
ਹੂੰ
ਤੇ ਮੈਂ ਸਗੋਂ ਹਾਏ ਹਾਏ ਸਗੋਂ ਭੈਣ ਜੀ ਹੁਣਾਂ ਨੂੰ ਤਾਂ ਮੈਂ ਫੋਨ ਨਹੀਂ ਕੀਤਾ ਅਜੇ।
ਉਹ ਮੇਰੀ ਗੱਲ ਸੁਣ, ਉਹਨਾਂ ਨੂੰ ਫੋਨ ਕਰਦੇ ਕਿ ਜਦੋਂ ਬੂਹੇ ਜਾ ਕੇ ਫਿਰ ਕਹਿਣਾ ਵਾ ਵੀ ਉਹ ਉਹ ਚਾਹ ਪਾਣੀ ਵੀ ਕਿਸੇ ਨੂੰ ਪਿਆਲਣਾ ਕਿ ਨਹੀਂ ਘੁੱਟ।
ਹਾਂ ਚੱਲ ਕੋਈ ਨਹੀਂ, ਮੈਂ ਹੁਣੇ ਫੋਨ ਕਰਕੇ ਦੱਸ ਦਿੰਨੀ ਆ। ਤੇ ਬਾਕੀ ਗੱਲ ਹੋਰ ਇੱਕ ਸੁਣ ਲਓ, ਮਿਸਤਰੀਆਂ ਨੂੰ ਜਵਾਬ ਦੇ ਦਿਓ ਅੱਜ, ਕੱਲ ਨਾ ਮਿਸਤਰੀ ਆਉਣ, ਇਹ ਨਾ ਹੋਵੇ ਵਿੱਚ ਟਿੰਡ ਚਕਾਨਾ ਪਾ ਕੇ ਰੱਖੋ ਤੁਸੀਂ।
ਹੂੰ ਉਹ ਮੇਰੀ ਗੱਲ ਸੁਣ, ਥੋੜਾ ਬਹੁਤਾ ਕੰਮ ਰਹਿ ਗਿਆ ਨਿਬੜਨ ਦੇ ਪਰੇ, ਦਿਨ ਹੋਰ ਦੋ ਚਾਰ ਲੱਗਣੇ ਆ ਤੇ ਕੰਮ ਮੁੱਕਣ ਦੇ ਪਰੇ।
ਮੈਂ ਕਿਹਾ ਮੈਨੂੰ ਗੱਲਾਂ ਨਾ ਕਰਵਾਇਓ ਹੁਣ, ਤੁਹਾਡੀ ਭਰਜਾਈ ਤੇ ਅੱਗੇ ਉਹੋ ਜਿਹੀ, ਉਹਨੇ ਕਹਿਣਾ ਪੈਸੇ ਦੇਣ ਦਾ ਮਾਰਾ ਵਿੱਚ ਖਿਸਕ ਜਾਂਦਾ ਵਾ।
ਉਹ ਨਹੀਂ ਕੋਈ ਗੱਲ ਨਹੀਂ, ਗੱਲਾਂ ਦੀ ਉਹ ਨਹੀਂ ਨਹੀਂ ਗੱਲ ਖਿਸਕਣ ਵਾਲੀ ਕਿਹੜੀ ਗੱਲ ਵਾ, ਪਤਾ ਉਹਨਾਂ ਨੂੰ ਹੈਗਾ ਵੀ ਕੰਮ ਕਰਦੇ ਦੇਣਾ ਵਾ।
ਉਹ ਨਹੀਂ ਬਾਬਾ, ਤੁਸੀਂ ਨਾ ਆਪਣੀਆਂ ਗੱਲਾਂ ਆਪਣੇ ਕੋਲ ਰੱਖੋ ਤੇ ਮਿਸਤਰੀਆਂ ਨੂੰ ਜਵਾਬ ਦੇ ਦਿਓ ਅੱਜ, ਕਿਉਂਕਿ ਕੱਲ ਨਾ ਆਇਓ, ਕੱਲ ਛੁੱਟੀ ਕਰੋ, ਕੱਲ ਆਪਾਂ ਸਾਰਾ ਦਿਨ ਉਹਦੇ ਘਰੇ ਰਹਿਣਾ, ਠੀਕ ਵਾ ਨਾ?
ਚੱਲ ਫਿਰ ਇਸ ਤਰ੍ਹਾਂ ਕਰ ਲਾ ਫਿਰ। ਹਾਂ
ਤੇ ਮੈਂ ਏਦਾਂ ਕਰਦੀ ਆ ਵੀ ਮੈਂ ਭੈਣ ਜੀ ਨੂੰ ਫੋਨ ਕਰਕੇ ਦੱਸ ਦਿੰਨੀ ਆ।
ਫੋਨ ਕਰਕੇ ਦੱਸ ਦੇ, ਚੱਲ ਆਪਣਾ ਪ੍ਰਬੰਧ ਕਰ ਲੈਣਗੇ।
ਆਹੋ ਚੱਲ ਏਦਾਂ ਕਰ ਲੈਨੀ ਆ, ਚੱਲ ਵਧੀਆ ਵਾ ਸਗੋਂ ਨਾ ਛੇ ਛੇ ਦੀ ਕੰਮ ਹੋ ਜੇ।
ਹੈਂ ਚਾਹ ਹੀ ਕਰੀ ਜਾ ਕਿ ਰੋਟੀ ਪਾਣੀ ਵੀ ਖਾ ਕੇ ਜਾਣਗੇ?
ਚੱਲ ਆਪਣੇ ਵੱਲੋਂ ਤਾਂ ਪ੍ਰੋਗਰਾਮ ਸਾਰਾ ਕਰਨਾ ਵਾ ਨਾ, ਉਹ ਤੇ ਅਗਲਿਆਂ ਦੀ ਮਰਜ਼ੀ ਆ ਵੀ ਖਾਣਾ ਕਿ ਨਹੀਂ ਖਾਣਾ।
ਆਹੋ ਇਹ ਤਾਂ ਗੱਲ, ਚਲੋ ਪੁੱਛਣਾ ਤੇ ਪੈਣਾ ਹੀ ਆ ਨਾ ਕਿ ਰੋਟੀ ਖਾ ਕੇ ਜਾਇਓ, ਠੀਕ ਨੀ?
ਆਹੋ ਪੁੱਛਣਾ ਤੇ ਪੈਣਾ ਹੀ ਆ। ਚੱਲ ਕੋਈ ਨਾ, ਫਿਰ ਮੈਂ ਕਰਾਂ ਫਿਰ ਫੋਨ।
ਫੋਨ ਕਰ ਲਾ ਫਿਰ ਉਹਨਾਂ ਨੂੰ ਦੱਸ ਦੇ ਨਾਲੇ ਆਪੇ ਜਾ ਕੇ ਸੰਨੀ ਹੋਣੀ ਜੋ ਆਪੇ ਪਿਓ ਪੁੱਤ ਜਾ ਕੇ ਆਪਣਾ ਕੰਮ ਕਰ ਲੈਣਗੇ।
ਆਹੋ ਤੇ ਤੁਸੀਂ ਮਿਸਤਰੀਆਂ ਨੂੰ ਜਵਾਬ ਦੇ ਦਿਓ ਨਾ, ਇਹ ਨਾ ਹੋਵੇ ਕੱਲ ਨੂੰ ਫੇਰ ਆਖੋ ਨਹੀਂ ਮਿਸਤਰੀ ਆ ਗਏ ਆ।
ਉਹ ਮੈਂ ਜਾਣਾ ਉਧਰ ਨੂੰ, ਕੋਈ ਗੱਲ ਨਹੀਂ, ਉਹ ਮੈਂ ਕਹਿ ਦੂੰਗਾ ਕੋਈ ਗੱਲ ਨੀ, ਜਾ ਜਾ ਯਾਰ ਤੇਰੇ ਨਾਲ।
ਚੱਲ ਭੈਣ ਜੀ ਨੂੰ ਫੋਨ ਲਾ ਕੇ ਤੇ ਦੱਸਾਂ, ਅਗਲਿਆਂ ਨੇ ਆਪਣੇ ਘਰ ਸੌ ਤਿਆਰੀ ਕਰਨੀ ਹੁੰਦੀ ਆ। ਪਿੰਦਰ ਦੀ ਭੈਣ ਨੇ ਨਾ ਪਿਆਰ ਤੇ ਫੋਨ ਕੀਤਾ ਵੀ ਤੂੰ ਦੋ ਦਿਨ ਪਹਿਲਾਂ ਫੋਨ ਕਰ ਦੇ। ਚੱਲ ਕੋਈ ਨਹੀਂ। ਹੈਲੋ, ਸਤਿ ਸ਼੍ਰੀ ਅਕਾਲ ਭੈਣ ਜੀ। ਹਾਂਜੀ ਹਾਂਜੀ ਠੀਕ ਠਾਕ ਸਭ, ਤੁਸੀਂ ਆਪਣਾ ਸੁਣਾਓ? ਹਾਂਜੀ ਹਾਂ, ਨਹੀਂ ਹੁਣੇ ਆਏ ਜੇ ਬਾਹਰੋਂ। ਹਾਂ ਠੀਕ ਠਾਕ ਜੀ। ਹਾਂ ਤੇ ਮੈਂ ਤੁਹਾਨੂੰ ਫੋਨ ਕੀਤਾ ਸੀਗਾ ਵੀ ਮੁੰਡੇ ਦੀ ਭੈਣ ਦਾ ਫੋਨ ਆਇਆ ਹੁਣੇ, ਤੇ ਉਹ ਆਂਦੀ ਸਾਡੀ ਭੈਣ ਭਰਾਵਾਂ ਦੀ ਸਲਾਹ ਬਣ ਗਈ, ਆਪਾਂ ਕੱਲ ਹੀ ਆਉਣਾ ਵਾ ਤੇ ਕੱਲ ਹੀ ਅੰਗੇਜਮੈਂਟ ਕਰ ਲੈਣੀ ਆ। ਆਹੋ ਚੱਲ ਕੋਈ ਗੱਲ ਨਹੀਂ, ਉਹਨਾਂ ਕਿਹੜੇ ਬੜੇ ਪ੍ਰਾਹੁਣੇ ਲੈ ਕੇ ਆਉਣ ਵਾਲੀ ਤਿਆਰੀ ਨਹੀਂ ਹੋਣੀ ਸਾਡੇ ਕੋਲ, ਮੈਂ ਨਾਲ ਹੋ ਕੇ ਕਰਾ ਦੂੰ ਤਿਆਰੀਆਂ ਸਾਰੀਆਂ। ਆਹੋ ਕੋਈ ਨਹੀਂ, ਦੋਵੇਂ ਭੈਣ ਭਰਾਵਾਂ ਹੀ ਆਉਣਾ ਵਾ, ਤੀਜਾ ਬੰਦਾ ਤੇ ਲਿਆਉਣਾ ਕੋਈ ਨਹੀਂ ਉਹਨਾਂ ਨੇ। ਚੱਲ ਉਹਨਾਂ ਕਿਹੜਾ ਜ਼ਿਆਦਾ ਜੀਆਂ ਨੇ ਆਉਣਾ ਵਾ। ਆਹੋ ਨਹੀਂ ਨਹੀਂ ਉਹ ਕਹਿੰਦੇ ਸੀ ਆਪਾਂ ਥੋੜੇ ਜਾਣੇ ਆਉਣਾ ਵਾ ਤੇ ਤੁਸੀਂ ਫਿਕਰ ਨਾ ਕਰੋ ਕਿਸੇ ਗੱਲ ਦਾ, ਤੇ ਬਸ ਸਾਨੂੰ ਇਹ ਵੀ ਛੇਤੀ ਤੋਂ ਛੇਤੀ ਸਾਡਾ ਜਿਹੜਾ ਕੰਮ ਹੋ ਜੇ। ਨਾਲੇ ਭੈਣ ਜੀ ਮੁੰਡੇ ਦੀ ਭੈਣ ਨੇ ਮੈਨੂੰ ਸਾਫ਼-ਸਾਫ਼ ਕਹਿਤਾ ਵਾ ਵੀ ਚੱਲ ਹੁਣ ਆਹ ਤੇ ਜਿਹੜੀ ਰਸਮ ਬਣੀ ਆ ਰਿੰਗ ਰੁੰਗ ਪਾਉਣ ਦੀ, ਉਹ ਤੇ ਚੱਲ ਪਾਉਣੀ ਆ ਮੁੰਡੇ ਕੁੜੀ ਨੇ ਇੱਕ ਦੂਜੇ ਨੂੰ, ਤੇ ਪਰ ਕਹਿੰਦੀ ਸੀ ਵੀ ਇਹ ਨਾ ਕਰਨ ਵੀ ਹੁਣ ਇਹਨਾਂ ਨੂੰ ਕੱਪੜੇ ਬਣਦੇ, ਸਾਡਾ ਕੋਈ ਕੱਪੜਾ ਨਾ ਕੋਈ ਲਾਉਣ, ਨਹੀਂ ਤੇ ਮੈਂ ਨਾਰਾਜ਼ ਆ ਉਹਨਾਂ ਨਾਲ। ਆਹੋ ਤੇ ਨਹੀਂ ਫਿਰ ਕੀ ਹੈ ਜੇ ਅਗਲੇ ਕਹਿਣ ਡੇ ਵੀ ਨਹੀਂ ਸਾਨੂੰ ਚਾਹੀਦੇ ਤੇ ਤੁਸੀਂ ਜ਼ਰੂਰ ਲੈਣ ਜਾਣਾ ਵਾ। ਆਹੋ ਕਿਹੜੀ ਓਪਰੀ ਗੱਲ ਆ ਕੋਈ, ਹੁਣ ਹੁਣ ਉਹ ਵੀ ਸਾਡੇ ਆਪਣੇ ਰਿਸ਼ਤੇਦਾਰ ਵਾ।
ਹਾਂਜੀ, ਨਹੀਂ ਨਹੀਂ, ਤੁਸੀਂ ਨਾ ਫਿਕਰ ਨਾ ਕਰੋ ਕਿਸੇ ਗੱਲ ਦੀ। ਹਾਂ, ਉਹ ਬਾਬਾ ਮੈਂ ਆ ਜਾਊਂਗੀ, ਸਾਰੇ ਕੰਮ ਵੇਖ ਲਾਂਗੇ। ਤੇ ਨਾ ਆਪਣੀ ਕੋ ਸੋਹਣੇ ਸੂਟ ਤੇ ਹੈਗੇ ਵਾਧੂ, ਹੋਰ ਬਥੇਰੇ ਸੂਟ ਵਾਧ ਕੋ ਆ, ਕਿੱਡੇ ਕਿੱਡੇ ਸੋਹਣੇ ਆ, ਪਿੱਛੇ ਜੇ ਵਿਆਹ ਕਿੰਨੇ ਕਿੰਨੇ ਸੋਹਣੇ ਸਵਾਏ ਉਹਨੇ। ਹਾਂ, ਬਸ ਬਸ ਠੀਕ ਵਾ। ਚੱਲ ਕੋਈ ਨਾ, ਮੈਂ ਆ ਜਾਊਂਗੀ ਟਾਈਮ ਦੇ ਨਾਲ। ਚੰਗਾ, ਕਰੋ ਗੱਲ ਤੁਸੀਂ ਘਰ ਫਿਰ। ਚੰਗਾ ਭੈਣ ਜੀ, ਸਤਿ ਸ੍ਰੀ ਅਕਾਲ। ਚੱਲ ਅਗਲਿਆਂ ਨੂੰ ਪਤਾ ਲੱਗ ਗਿਆ ਵਾ, ਅਗਲੇ ਤਿਆਰੀਆਂ ਕਰਨ ਵਾਲੇ ਬਣਨਗੇ। ਚੱਲ ਕੋਈ ਨਹੀਂ, ਮੈਂ ਵੀ ਟਾਈਮ ਨਾਲ ਚੱਲ ਜੂੰਗੀ ਸਵੇਰੇ ਤੇ ਜਾ ਕੇ ਪਹਿਲਾਂ ਥੋੜਾ ਬਹੁਤਾ ਕਰਵਾ ਦੂੰਗੀ ਨਾਲ। ਇਦਾਂ ਹੀ ਆ, ਰਲ ਮਿਲ ਕੇ ਹੀ ਆ ਹੁਣ ਸਾਰਾ ਕੰਮ।
ਮੈਂ ਕਿਹਾ ਜੀਵਨ ਦਾ ਫੋਨ ਆਇਆ ਵਾ।
ਹਾਂ। ਹਾਂ।
ਆਂਦੀ ਇਹਦੀ ਨਨਾਣ ਦਾ ਮੈਨੂੰ ਫੋਨ ਆਇਆ, ਕੱਲ ਦਾ ਪ੍ਰੋਗਰਾਮ ਰੱਖ ਦਿੱਤਾ ਵਾ ਉਹਨਾਂ ਨੇ।
ਮੰਗਣੀ ਦਾ?
ਆਹ।
ਅੱਛਾ।
ਆਹ ਤੇ ਮੈਂ ਸਗੋਂ ਆਖਿਆ, ਮੈਂ ਕਿਹਾ ਚਦੈਣੇ ਤੂੰ ਉਹਨਾਂ ਨੂੰ ਕਹਿਣਾ ਸੀ ਕੋਈ ਇੱਕ ਦੋ ਦਿਨ ਹੋਰ ਗਾਂਹ ਕਰ ਲਓ।
ਉਹਦਾ ਕੁੜੀ ਦਾ ਕੋਈ ਕੱਪੜਾ ਲੀੜਾ ਹੈਗਾ ਵਾ?
ਲੈ ਕੱਪੜੇ ਤਾਂ ਉਹਦੇ ਅੱਗੇ ਹੀ ਪਤਾ ਨਹੀਂ ਕਿੰਨੇ ਗਾ, ਮੈਂ ਉਹਨੂੰ ਸਾਰੇ ਦਿੱਤੇ ਹੀ ਨਹੀਂਗੇ, ਇੱਕ ਦੋ ਜਿਹੜੇ ਸੀਪੇ ਸੀ ਮੈਂ ਬੈੱਡ 'ਚ ਰੱਖ ਛੱਡੇ।
ਚੱਲ ਵਧੀਆ ਵਾ, ਤੇ ਕੋਈ ਗੱਲ ਨਹੀਂ, ਜਿਹੜਾ ਕੰਮ ਹੋ ਜੇ ਚੰਗਾ ਵਾ। ਤੇ ਤੁਸੀਂ ਏਦਾਂ ਕਰੋ ਹਾਂ, ਤੁਸੀਂ ਦੋਵੇਂ ਨੂੰਹ ਸੱਸ ਘਰ ਦਾ ਕੰਮ ਕਾਰ ਸਾਂਭੋ ਸਾਰਾ, ਸਫਾਈਆਂ ਸਫੂਈਆਂ ਕਰ ਲਓ ਜਿਹੜੀਆਂ ਕਰਨ ਵਾਲੀਆਂ। ਤੇ ਮੈਂ ਤਾਂ ਸੰਨੀ ਜਾਂਦੇ ਹਾਂ, ਸਮਾਨ ਲੈ ਆਉਂਦੇ ਜਿਹੜਾ ਜਿਹੜਾ ਲਿਆਉਣਾ ਵਾ।
ਆਹੋ। ਏਦਾਂ ਕਰ ਲਓ, ਕੋਈ ਗੱਲ ਨਹੀਂ।
ਹੈਂ? ਆਹੋ, ਤੇ ਕੋਈ ਗੱਲ ਨਹੀਂ, ਕਰਕੇ ਪ੍ਰਬੰਧ ਤੇ ਕੰਮ ਨਿਬੇੜੋਗਾ।
ਚੱਲ ਫਿਰ ਠੀਕ ਆ, ਆਪਾਂ ਦਾ ਵੱਧ ਵੇਖੋ ਘਰ ਨੂੰ ਹੱਥ ਮਾਰ ਲਈਏ।
ਹਾਂ, ਜਿਹੜਾ ਜਿਹੜਾ ਕੰਮ ਕਰਨ ਵਾਲਾ ਕਰੋ, ਬੰਦਾ ਬੁਰਾ ਜਿਹਾ ਨਾ ਲੱਗੇ। ਹੈਂ।
ਤੇ ਹੁਣ ਤੁਹਾਨੂੰ ਪਤਾ ਤਾਂ ਹੈਗਾ ਹੀ ਆ ਜਿਹੜੇ ਜਿਹੜੇ ਸੌਦੇ ਦੀ ਲੋੜ ਆ ਨਾ, ਜੇ ਪਤਾ ਵਾ ਤਾਂ ਲੈ ਆਓ, ਨਹੀਂ ਤੇ ਮੈਂ ਮਗਰੋਂ ਤੁਹਾਨੂੰ ਰੁੱਕਾ ਜਿਹਾ ਲਿਖ ਕੇ ਤੇ ਪਾ ਦਾਂਗੀ ਫੋਨ ਤੇ।
ਤੁਸੀਂ ਏਦਾਂ ਕਰਿਓ, ਫੋਨ ਤੇ ਲਿਖ ਕੇ ਤੇ ਜ਼ਰੂਰੀ ਜ਼ਰੂਰੀ ਚੀਜ਼ਾਂ ਸਾਨੂੰ ਪਾ ਦਿਓ, ਬਾਕੀ ਤਕਰੀਬਨ ਸਾਨੂੰ ਪਤਾ ਹੀ ਆ ਜੋ ਲਿਆਉਣਾ ਖਾਣ ਪੀਣ ਨੂੰ ਦੂਜਾ ਤੀਜਾ।
ਆਹ ਨਹੀਂ, ਮੈਂ ਕਿਹਾ ਚੱਲ ਕੋਈ ਨਹੀਂ, ਤੇ ਇਹ ਆ ਵੀ ਚੱਲ ਜਾਓ ਫਿਰ, ਲੇਟ ਨਾ ਹੋਵੋ ਹੁਣ।
ਅਸੀਂ ਜਾਈਏ ਫਿਰ?
ਜਾਓ ਜਾਓ, ਮਿੰਟੋ ਮਿੰਟ ਹੀ ਹੋ ਜਾਓ ਹੁਣ, ਜੇ ਛੇਤੀ ਆ ਨਾ ਤੇ ਛੇਤੀ ਦੇ ਨਾਲ ਹੀ ਹੁਣ ਭੁਗਤਣਾ ਪੈਣਾ ਹੈ।
ਚੱਲ ਮੈਂ ਲੈਣਾ ਸੰਨੀ ਨੂੰ ਨਾਲ।
ਦਵਾ ਦਾ ਮੈਂ ਵੀ ਹੁਣ ਨਵਾਂ ਸ਼ਰਨ ਨੂੰ।
ਮੇਰੀ ਗੱਲ ਸੁਣ, ਮੈਨੂੰ ਚੇਤਾ ਆ ਗਿਆ ਵਾ ਕਿ ਜੇ ਹੁਣ ਠਾਕਾ ਲੱਗਣਾ ਵਾ ਤੇ ਫਿਰ ਕੋਈ ਟੂਮ ਛੱਲਾ ਵੀ ਚਾਹੀਦਾ ਵਾ।
ਆਹੋ, ਹੱਥਾਂ 'ਚ ਤੇ ਚਾਹੀਦਾ ਹੀ ਹੈ ਨਾ, ਇਹ ਤਾਂ ਨਹੀਂ ਨਾ ਵੀ ਹੁਣ ਘਰ ਨਾ ਹੋਏ। ਤੁਸੀਂ ਏਦਾਂ ਕਰਿਓ ਹੁਣ, ਜਦੋਂ ਜਾਣਾ ਵਾ ਹੱਥੋਂ ਸੁਨਿਆਰੇ ਕੋ ਫੜ ਲਿਆਇਓ, ਮਿਲ ਜਾਂਦੀਆਂ ਬਣੀਆਂ ਬਣਾਈਆਂ।
ਹੂੰ। ਏਦਾਂ ਲੈ ਆਈਏ ਬਣੀ ਬਤਰੀ।
ਹਾਂ, ਜਿਹੜੀ ਕੋ ਵੇਖ ਕੇ ਚੰਗੀ ਲੈ ਆਇਓ ਨਾ।
ਆਹੋ ਚੱਲ, ਜੇ ਉਹ ਪਾਉਣਗੇ ਤਾਂ ਅਸੀਂ ਵੀ ਪਾ ਦਾਂਗੇ।
ਜੇ ਪਾਉਣਗੇ ਤਾਂ ਪਾ ਦਾਂਗੇ, ਜੇ ਨਾ ਵੀ ਪਾਉਣਗੇ ਸਾਡਾ ਤਾਂ ਫਰਜ਼ ਬਣਦਾ ਸੀ ਧੀ ਵਾਲੇ।
ਇਹ ਵੀ ਗੱਲ ਤੇਰੀ ਠੀਕ ਆ।
ਹਨਾ, ਚੰਗੇ ਨਹੀਂ ਲੱਗੀਦਾ।
ਚੱਲ ਫਿਰ ਸਗੋਂ ਮੈਂ ਟਾਈਮ ਨਾਲ ਜਾਵਾਂ, ਪਹਿਲਾਂ ਇਹੋ ਕੰਮ ਕਰਨਾ ਜਾ ਕੇ।
ਹਾਂ, ਤੇ ਵੇਖ ਕੇ ਮਜ਼ਬੂਤ ਜੀ ਲਿਆਇਓ।
ਮੈਂ ਕਿਹਾ ਵਧੀਆ ਹੀ ਲਿਆਉਂਗਾ, ਤੂੰ ਫਿਕਰ ਨਾ ਕਰ।
ਭਾਬੀ ਜੀ, ਤਿਆਰ ਤੇ ਮੈਂ ਹੋ ਗਈ, ਵਾਲ ਖੁੱਲੇ ਰਹਿਣ ਦਾ ਜਾਂ ਇਕੱਠੇ ਕਰ ਲਾਂ?
ਨਾ ਹੋ ਗਈ ਆ ਤਿਆਰ? ਤੇ ਦੱਸ, ਇੰਨੇ ਪੈਸੇ ਲਾਏ ਤੇ ਹੁਣ ਖੁੱਲੇ ਰਹਿਣ ਦੇ। ਹਾਂ, ਬੰਨ ਕੇ ਕੀ ਰੱਖਣੇ ਆ?
ਮੈਂ ਕਿਹਾ ਬੁਰੇ ਜਿਹੇ ਤੇ ਨਾ ਲੱਗਣਗੇ।
ਅੱਜ ਕੱਲ ਚੱਲਦਾ ਵਾ, ਹੁਣ ਕੌਣ ਕਹਿੰਦਾ ਇਹਨਾਂ ਨੂੰ ਮਾੜਾ।
ਚਲੋ ਕੋਈ ਗੱਲ ਨਹੀਂ, ਮੇਰੇ ਨਨਾਣ ਨੇ ਵੀ ਖਿਲਾਰੇ ਸੀ ਉਦਣ, ਦੋਵੇਂ ਨਨਾਣ ਭਰਜਾਈ ਇੱਕੋ ਜਿਹੀਆਂ ਬਣ ਜਾਣਗੀਆਂ ਸਗੋਂ।
ਆਹੋ। ਆਹੋ, ਕੋਈ ਨਹੀਂ, ਸੋਹਣੇ ਲੱਗਦੇ ਨਾਲੇ ਇਦਾਂ ਰਹਿੰਦੇ ਰਹਿੰਦੇ ਇਦਾਂ ਹੀ।
ਰਹਿਣ ਦਾ ਫਿਰ? ਚਲੋ ਠੀਕ ਆ, ਠੀਕ ਆ ਫਿਰ।
ਹੁਣ ਤਿਆਰ ਆ ਨਾ ਤੂੰ?
ਹਾਂ, ਮੈਂ ਤਿਆਰ ਆ।
ਬਸ ਠੀਕ ਆ।
ਲੈ ਮੇਰੀ ਧੀ ਕਿੱਡੀ ਸੋਹਣੀ ਲੱਗਣ ਡਈ ਹੈ, ਵੇਖਾਂ ਕਿੰਨਾ ਰੂਪ ਚੜਿਆ ਮੇਰੀ ਧੀ ਨੂੰ। ਤੇ ਗੱਲ ਸੁਣ ਮੇਰੀ, ਤੂੰ ਇੱਥੇ ਖਲੋ ਰਹੀ ਹੈ, ਕਿਤੇ ਹੋਰ ਵੀ ਰਸੋਈ ਵੱਲ ਹੱਥ ਉੱਤ ਮਾਰ ਲਾ।
ਹਾਂ ਲੱਗੀ ਆ ਮੰਮੀ, ਉੱਧਰ ਹੀ ਚੱਲੀ ਆ ਮੈਂ, ਇਹਦੇ ਵੱਲ ਆ ਗਈ ਹਾਂ, ਮੈਂ ਪਹਿਲਾਂ ਵੇਖ ਲਾਂ।
ਨਨਾਣ ਦੇ ਅੱਗੇ ਪਿੱਛੇ ਫਿਰਦੀ ਰਿਹਾ ਕਰ ਬਸ, ਠੀਕ ਆ?
ਚੱਲ ਕੋਈ ਨਹੀਂ, ਮੈਂ ਵੇਖ ਲੈਣੀ ਆ ਬਾਕੀ ਕੰਮ ਵੀ।
ਹੁਣ ਤਾਂ ਫਿਰਦੀ ਆ, ਜਦੋਂ ਵਿਆਹੀ ਗਈ ਫਿਰ ਕੀ ਕਰੇਂਗੀ?
ਮੰਮੀ ਸਗੋਂ ਤੁਸੀਂ ਸ਼ੁਕਰ ਕਰੋ ਸਾਡਾ ਦੋਵਾਂ ਦਾ ਇੰਨਾ ਪਿਆਰ ਵਾ ਹੈ, ਲੋਕੀ
ਚੱਲ ਕੋਈ ਗੱਲ ਨਹੀਂ ਗੀ।
ਨੀ ਭੈਣਾ, ਇਹਦਾ ਜੀ ਨੀ ਗਾ ਲੱਗਣਾ, ਮੈਂ ਤੈਨੂੰ ਤਾਂ ਕਹਿਣ ਡਈ ਆ, ਥੋੜੀ ਥੋੜੀ ਸਾਈਡ ਤੇ ਰਿਹਾ ਕਰ, ਮੁੜ ਕੇ ਮੈਨੂੰ ਤੰਗ ਕਰੇਂਗੀ।
ਤੇ ਚਾਹੁੰਦੇ ਪਿਆਰ।
ਨਹੀਂ ਕਰਦੀ ਮੰਮੀ, ਵੇਖ ਲਾ।
ਹਾਂ ਆਹੋ, ਕਿੰਨਾ ਪਿਆਰ, ਮੈਂ ਤਾਂ ਨਹੀਂ ਤੁਹਾਨੂੰ ਕਿਤੇ ਦੋਵਾਂ ਨੂੰ ਨਜ਼ਰ ਨਾ ਮੇਰੀ ਧੀਏ ਲੱਗ ਜੇ।
ਇਹੋ ਤੇ ਮੰਮੀ ਮੈਂ ਤੁਹਾਨੂੰ ਕਹਿਣ ਦੀ ਆ ਕਿ ਲੋਕੀ ਕਹਿੰਦੇ ਨੇ ਨਣਾਨ ਭਰਜਾਈ ਦਾ ਪਿਆਰ ਨਹੀਂ ਹੁੰਦਾ, ਜੇ ਰਲ ਮਿਲ ਕੇ ਰਹੀਏ ਤੇ ਟਾਈਮ ਲੰਘ ਹੀ ਜਾਂਦਾ ਵਾ।
ਫੇਰ ਪੁੱਤ ਇਹਦੇ ਨਾਲ ਹੀ ਤੇ ਰੀਸ ਹੀ ਨੀ ਗੀ ਹੈ।
ਤੇ ਹੋਰ
ਲੋਕਾਂ ਨੇ ਘਰਾਂ 'ਚ ਵੇਖੀਦਾ ਸੜੂ ਭੁੱਜੂ ਹੁੰਦਾ, ਮੈਂ ਤੇ ਸ਼ੁਕਰ ਕਰਨੀ ਆ ਵੀ ਰੱਬਾ ਤੂੰ ਵਧੀਆ ਸਾਡਾ ਟਾਈਮ ਕੱਢਿਆ, ਏਦਾਂ ਹੀ ਮੇਰੀ ਧੀ ਦਾ ਤੇ ਮੇਰੀ ਨੂੰਹ ਦਾ ਕੱਢੀ ਜਾਈਂ।
ਕੋਈ ਗੱਲ ਨਹੀਂ ਮੰਮੀ ਜੀ, ਤੁਸੀਂ ਫਿਕਰ ਨਾ ਕਰੋ, ਇਦਾਂ ਹੀ ਲੰਘੂਗਾ।
ਵੇਖ ਕਿੰਨਾ ਕੁ ਟੌਰ ਕੱਢਿਆ ਵਾ, ਹੁਣ ਵੇਖ ਕਿੰਨੀ ਖੁਸ਼ ਵਾ।
ਬੜਾ ਮੰਮੀ ਕਿਤੇ ਟੌਰ ਕੱਢ ਲਿਆ ਨਾ ਮੈਂ।
ਮੇਰੀ ਧੀ ਕਿਤੇ ਇੰਨੀ ਸੋਹਣੀ ਲੱਗਣ ਦੀ ਜਿਵੇਂ ਕਿਤੇ ਚੰਨ ਦਾ ਹੀ ਟੁਕੜਾ ਹੁੰਦਾ ਵਾ।
ਮੰਮੀ ਇੰਨੀ ਵੀ ਨਹੀਂ ਸੋਹਣੀ ਹੈਗੀ ਜਿੰਨੀਆਂ ਤੁਸੀਂ ਤਾਰੀਫਾਂ ਕਰੀ ਜਾਂਦੇ ਹੋ।
ਤੂੰ ਤੇ ਮੇਰਾ ਮੂਡ ਹੀ ਖਰਾਬ ਕਰ ਦਿੰਦੀ ਆ। ਜਾ ਬਹਿ ਜਾ ਹਰਮਾਨ ਨਾਲ, ਇਹ ਨਾ ਹੋਏ ਕਿਤੇ ਕੱਪੜੇ ਕੁੱਪੜੇ ਜਿਹੜੇ ਕਿਤੇ
ਉੱਦਾਂ ਵੈਸੇ ਮੰਮੀ ਮੈਚਿੰਗ ਮੈਚਿੰਗ ਤੇ ਤੁਸੀਂ ਵੀ ਮੇਰੇ ਨਾਲ ਕਰ ਹੀ ਲਈ ਹੈ, ਚੇਚਾ ਸੂਟ ਸਵਾਇਆ ਵਾ।
ਤੇ ਕਰਨੀ ਨਹੀਂ ਹੁਣ, ਨਹੀਂ ਕਰਨੀ ਨਹੀਂ, ਜੇ ਹੁਣ ਨਹੀਂ ਕਰਨੀ ਤੇ ਕਰਨੀ ਕਦੋਂ ਹੀ?
ਚਲੋ ਕੰਮ ਕੋਈ ਕਰਨ ਵਾਲਾ ਤੇ ਮੈਂ ਕਰਵਾ ਦਾਂ ਤੁਹਾਡੇ ਨਾਲ।
ਨਾ ਨਾ, ਤੂੰ ਕੰਮ ਨਾ ਕਰ, ਮਾਰ ਨਾ, ਬਹਿ ਜਾ, ਮੈਂ ਆਪੇ ਕਰ ਲਾਂਗੀ। ਬਹਿ ਜਾ ਮੇਰੀ ਧੀ, ਠੀਕ ਆ?
ਚਲੋ ਮੈਂ ਤੇ ਰੈਡੀ ਹੋ ਗਈ ਆ, ਵੇਖਾਂ ਹੁਣ ਪਿੰਦਰ ਤਿਆਰ ਹੋਇਆ ਕਿ ਨਹੀਂ। ਪਿੰਦਰ ਹੋ ਗਿਆ ਰੈਡੀ?
ਉਹ ਆਪਾਂ ਤਾਂ ਰੈਡੀ ਆ ਤੇ ਚੱਲੀਏ ਫਿਰ।
ਮੇਰੀ ਗੱਲ ਸੁਣ। ਹਾਂ ਚੱਲ ਚੱਲੀਏ। ਤੇ ਸਮਾਨ ਪਾ ਲਿਆ ਓਦਾਂ ਮੈਂ ਸਾਰਾ ਹੀ, ਕੁਛ ਰਹਿ ਨਾ ਜਾਵੇ।
ਉਹ ਰਿੰਗ ਵੇਖਣੀ ਉਹ ਚੇਤੇ ਨਾਲ ਪਾ ਲਈ।
ਉਹ ਭਰਾ ਮੈਂ ਪਾ ਲਈ ਆ, ਤੈਨੂੰ ਬੜੀ ਫਿਕਰ ਵਾ।
ਆਹੋ ਲੈ ਤੇ ਮੇਨ ਚੀਜ਼ ਹੀ ਉਹ ਹੈ, ਤੇ ਜੇ ਉਹ ਨਾ ਖੜੀ ਤੇ ਫਿਰ ਫਾਇਦਾ ਕੀ?
ਹੂੰ। ਨਹੀਂ ਮੇਰੀ ਗੱਲ ਸੁਣ, ਮੈਂ ਪਾ ਲਈ ਆ ਤੇ ਹੋਰ ਕੋਈ ਸਮਾਨ ਤੇ ਨਹੀਂ ਨਾ ਖਰੀਦਾ?
ਹੂੰ। ਹੋਰ ਕੋਈ ਨਹੀਂ, ਵੇਖ ਲਾਂਗੇ ਰਾਹ 'ਚ ਜਾਂਦੇ ਆ।
ਆਹੋ ਬਾਕੀ ਫਲ ਫਰੂਟ ਤੇ ਉੱਥੋਂ ਲੈ ਲਾਂਗੇ।
ਹਨਾ, ਹਾਂ ਹਾਂ, ਅੱਡੇ ਤੋਂ ਲੈ ਲਾਂਗੇ।
ਆਹੋ ਹੋਰ ਤੇ ਨਹੀਂ ਕੁਛ ਚਾਹੀਦਾ। ਚੱਲ ਮੈਂ ਰੈਡੀ ਹਾਂ, ਗੱਡੀ ਕੱਢੋ ਚੱਲੀਏ ਫਿਰ।
ਹੂੰ, ਚੱਲੀਏ ਫਿਰ, ਚਲੋ ਆਜੋ।
ਨੀ ਸ਼ਰਨ, ਇੱਧਰ ਆ।
ਹਾਂਜੀ।
ਤੈਨੂੰ ਤਾਂ ਮੈਂ ਕਿਹਾ ਰਸੋਈ 'ਚ ਕੋਈ ਕਮੀ ਨਾ ਰਹਿ ਜੇ, ਫਿਰ ਤੂੰ ਬਾਹਰ ਨੂੰ ਭੱਜ ਗਈ ਆ।
ਦੱਸ ਮੰਮੀ, ਰਸੋਈ 'ਚ ਕਿਹੜੀ ਕਮੀ? ਸਾਰਾ ਕੰਮ ਨਿਬੇੜਤਾ ਵਾ, ਪੋਚੇ ਲਾ ਲਏ ਆ, ਝਾੜੂ ਝੂੜੂ ਸਭ ਕੁਝ ਹੋ ਗਿਆ ਵਾ।
ਹਾਂ, ਬੈੱਡ ਸ਼ੀਟਾਂ ਨਵੀਆਂ ਵਿਛਾ ਲੈਣੀਆਂ ਸਾਰੀਆਂ।
ਉਹੋ ਹੀ ਰਹਿ ਗਿਆ ਵਾ, ਮੈਂ ਕਰਨ ਲੱਗੀ ਆ। ਨਾਲੇ ਹੁਣ ਨਵ ਨੂੰ ਤਿਆਰ ਨਹੀਂ ਕਰਨਾ।
ਹੈਂ, ਚੱਲ ਤਿਆਰ ਕੀਤਾ ਚੰਗਾ ਕੀਤਾ ਵਾ। ਮੇਰੀ ਧੀ ਨਾ ਉੱਥੇ ਪਈਆਂ ਸਾਹਮਣੇ ਉਹ ਵਿਛਾਵੀਂ ਹੁਣ ਪਹਿਲੀਆਂ ਨਾ ਰਹਿਣ ਦੀ ਕਿਤੇ।
ਨਹੀਂ ਮੰਮੀ, ਕੋਈ ਨਹੀਂ ਰਹਿਣ ਦਿੰਦੀ ਪਹਿਲੀਆਂ, ਮੈਂ ਸਾਰੀਆਂ ਵਿਛਾ ਦਿੰਦੀ ਆ, ਠੀਕ ਆ ਨਾ?
ਤੇ ਕੋਈ ਨੀ, ਕੁੜੀ ਨੂੰ ਸਮਝਾਵੀਂ, ਆਖੀਂ ਬਾਹੂ ਐ ਵਧੀਆ ਰਹੀਦਾ ਹੈ ਨਾ, ਕਿਸੇ ਗੱਲ ਨਿੱਕੀ ਜੀ ਦਾ ਕਿਤੇ ਗੁੱਸਾ ਚੜ ਜਾਂਦਾ ਮੂੰਹ ਬਣਾ ਲਏ ਉੱਥੇ।
ਨਹੀਂ ਮੰਮੀ, ਨਹੀਂ ਕਰਦੀ ਏਦਾਂ ਉਹ।
ਉਹਦੇ ਪਿਓ ਦਾ ਸੁਭਾਅ ਏਦਾਂ ਦਾ, ਮੈਂ ਤਾਂ ਡਰਨੀ ਆ।
ਕੋਈ ਗੱਲ ਹੀ ਨਹੀਂ ਕਰਦੀ, ਤੁਹਾਨੂੰ ਪਤਾ ਤੇ ਹੈਗਾ ਵਾ, ਉਹ ਏਦਾਂ ਦੀ ਨਹੀਂ ਹੈਗੀ।
ਹਾਂ, ਤੇ ਥੋੜਾ ਬਹੁਤ ਥੋੜਾ ਬਹੁਤਾ ਸਨੀ ਨੂੰ ਵੀ ਕਹਿ ਛੱਡੀਏ ਨਾ, ਉਹਦੇ ਲੱਖਾਂ ਕੱਢੇ, ਹੁਣ ਥੋੜਾ ਬਹੁਤਾ ਪੁੱਤ ਲਾਉਣਾ ਪਾਉਣਾ ਪੈ ਹੀ ਜਾਂਦਾ ਵਾ।
ਚੱਲ ਕੋਈ ਨਹੀਂ, ਹੁਣ ਉਹਨੂੰ ਹੀ ਪਤਾ ਵਾ, ਅੱਜ ਕੱਲ ਕੌਣ ਕਰਦਾ ਏਦਾਂ।
ਹਾਂ, ਮੈਂ ਤਾਂ ਹੀ ਤੈਨੂੰ ਕਿਹਾ ਨਾ, ਮੈਂ ਕਿਹਾ ਜੇ ਮੈਂ ਕਿਹਾ ਤਾਂ ਹੈ ਵੀ ਉਸ ਤਰ੍ਹਾਂ ਦਾ, ਕਿਤੇ ਮੇਰੇ ਗਾਲੀ ਨਾ ਪੈ ਜੇ।
ਕੋਈ ਨਹੀਂ, ਮੈਂ ਕਰ ਲਾਂਗੀ ਉਹਨਾਂ ਨਾਲ ਵੀ ਗੱਲ, ਕਹਿ ਦੂੰਗੀ ਉਹਨਾਂ ਨੂੰ।
ਆਹ ਚੱਲ ਠੀਕ ਆ, ਜਾ ਮੇਰੀ ਧੀ ਮਾਰ ਲਾ ਜਿਹੜਾ ਕੋਈ ਕੰਮ ਹੋ ਨਾ, ਮਿੰਟੋ ਮਿੰਟੀ ਇੱਧਰ ਵੀ ਵਿਛਾਲਾ ਤੇ ਦੂਜੇ 'ਚ ਵੀ ਵਿਛਾਲਾ, ਡਰਾਇੰਗ ਰੂਮ 'ਚ ਵੀ ਇੱਕ ਵਿਛਾਲਾ ਚੱਲ।
ਕੋਈ ਨਹੀਂ, ਮੈਂ ਸਾਰੇ ਕਰ ਲੈਣੇ। ਤੇ ਚਾਚੀ ਆਏ ਨਹੀਂ ਅਜੇ?
ਤੇ ਬਾਥਰੂਮ ਬੂਥਰੂਮ ਸਾਰੇ ਸਾਫ਼ ਕੀਤੇ ਆ ਨਾ?
ਸਭ ਕੁਝ ਹੋ ਗਿਆ, ਮੈਂ ਤੁਹਾਨੂੰ ਕਹਿਣੀ ਵੀ ਸਾਰੀਆਂ ਸਫਾਈਆਂ ਕਰਤੀਆਂ, ਕੁਛ ਨਹੀਂ ਰਹਿ ਗਿਆ ਹੁਣ ਕਰਨ ਵਾਲਾ।
ਜਾਲਾ ਜੂਲਾ ਤਾਂ ਨਹੀਂ ਕਿਤੇ ਲੱਗਾ?
ਉਹ ਮੰਮੀ, ਕੋਈ ਨਹੀਂ ਰਹਿ ਗਿਆ, ਸਭ ਕੁਝ ਹੋ ਗਿਆ, ਕਿਉਂ ਨਹੀਂ ਟੈਨਸ਼ਨ ਲਈ ਜਾਣ ਡੇ ਜੇ?
ਨੀ ਭੈਣਾ, ਟੈਨਸ਼ਨ ਲੈਣੀ ਪੈਂਦੀ ਜਦੋਂ ਕੁੜੀਆਂ ਮੁੰਡੇ ਵਿਆਹੀਏ, ਲੋਕੀ ਏਦਾਂ ਏਦਾਂ ਕਰ ਕਰਕੇ ਵੇਂਦੇ ਵੀ ਕਿਤੇ ਘੱਟਾ ਤਾਂ ਨਹੀਂ ਲੱਗਾ ਹੈਗਾ।
ਹਾਏ ਹਾਏ ਮੰਮੀ, ਨਹੀਂ ਕੁਛ ਵੀ ਰਹਿ ਗਿਆ, ਬਸ ਹੁਣ ਜਦੋਂ ਆਉਣਗੇ ਤੇ ਚਾਹ ਪਾਣੀ ਦਾ ਉਦੋਂ ਕਰ ਲਾਂਗੇ, ਬਾਕੀ ਸਾਰਾ ਕੰਮ ਹੋ ਗਿਆ।
ਹਾਂ, ਚੱਲ ਹੁਣ ਤੇਰੀ ਜ਼ਿੰਮੇਵਾਰੀ ਹੈ, ਮੈਨੂੰ ਨਾ ਮੁੜ ਕੇ ਕਹੀਂ।
ਉਹ ਨਹੀਂ ਕਹਿੰਦੀ ਤੁਹਾਨੂੰ ਮੈਂ।
ਮੈਂ ਬਹਿ ਜਾ ਕੁੜੀ ਲਾਗੇ?
ਬਹਿ ਜਾਓ, ਕੋਈ ਨਹੀਂ, ਬਹਿ ਜਾਓ ਤੁਸੀਂ।
ਚੱਲ ਪੁੱਤ।
ਤੇ ਚਾਚੀ ਦਾ ਪਤਾ ਕਰਨਾ ਹੀ, ਆਏ ਨਹੀਂ ਅਜੇ?
ਚਾਚੀ ਦਾ ਨਾ ਫਿਕਰ ਕਰ, ਉਹ ਬਥੇਰੀ ਸਿਆਣੀ, ਉਹਨੇ ਆ ਜਾਣਾ ਆਪੇ। ਨਾਲੇ ਤੇਰੇ ਪਿਓ ਦਾ ਪਤਾ ਹੀ, ਉਹਨੇ ਝੱਟ ਵੀ ਉਹਨਾਂ ਨੂੰ ਕਹਿ ਹੋਣਾ ਟਾਈਮ ਨਹੀਂ।
ਠੀਕ ਆ, ਮੈਂ ਇੱਕ ਵਾਰੀ ਫੋਨ ਕਰ ਦਿੰਦੇ ਹਨਾ ਵੀ ਟਾਈਮ ਨਾਲ ਆ ਜਾਂਦੇ।
ਹਾਂ, ਚੱਲ ਮੈਂ ਫੋਨ ਲਾ ਹੀ ਦਿੰਨੀ।
ਆਹੋ, ਮੁੜ ਉਹ ਨਾ ਹੋਵੇ ਵੀ ਘਰ ਦੇ ਕੰਮ ਕਰਦੇ ਰਹਿਣ ਮੁੜ ਕੇ।
ਨਹੀਂ ਨਹੀਂ, ਮੈਂ ਲਾਉਂਦੀ ਫੋਨ ਪੁੱਤ, ਉਹ ਤਾਂ ਪਹਿਲਾਂ ਸਾਰਿਆਂ ਤੋਂ।
ਚੱਲ ਕੋਈ ਨਹੀਂ, ਕਹਿ ਦੋ ਤੇ ਮੈਂ ਚਾਦਰ ਚੁੱਦਰ ਚੁੱਕ ਦਿੰਨੀ ਆ।
ਹਾਂ, ਕਰਦੇ ਕਰਦੇ ਮੇਰੀ ਧੀ।
ਮੰਮੀ ਨੇ ਵੀ ਨਾ ਏਦਾਂ ਕਰਦੇ ਕਰਦੇ ਨਾ ਸਾਰਾ ਦਿਨ ਲੰਘਾ ਦੇਣਾ ਵਾ, ਆਪ ਇਹਨੇ ਕੁਛ ਨੀ ਗਾ ਕਰਨਾ ਹੈਗਾ, ਟੈਨਸ਼ਨ ਹੀ ਲਈ ਜਾਂਦੀ ਹੈ ਬਸ। ਤੁਸੀਂ ਕਿੱਥੇ ਤੁਰੇ ਫਿਰਨ ਡੇ ਜੇ, ਤਿਆਰ ਨਹੀਂ ਹੋਣ ਡਏ?
ਉਹ ਮੈਂ ਤੈਨੂੰ ਲੱਭਣ ਡਿਆ ਵਾਂ, ਮੇਰੀ ਗੱਲ ਸੁਣ, ਮੈਨੂੰ ਵੀ ਦੇ ਦੇ ਕੋਈ ਕੱਪੜਾ ਕੱਢ ਕੇ।
ਉਹ ਦਿੰਨੀ ਆ, ਮੈਂ ਤਾਂ ਤੁਹਾਨੂੰ ਹੀ ਲੱਭਣ ਡਈ, ਮੈਂ ਆਉਂਦੇ ਤਿਆਰ ਹੋ ਜਾਣਾ, ਤੁਸੀਂ ਪਤਾ ਨੀ ਕਿੱਧਰ ਤੁਰੇ ਫਿਰਦੇ ਆ।
ਆਹੋ, ਦੇ ਮੈਨੂੰ ਕੱਢ ਕੇ, ਮੈਂ ਤੈਨੂੰ ਉਧਰ ਲੱਭਣ ਡਿਆ।
ਤੇ ਨਾਲੇ ਮੇਰੀ ਗੱਲ ਸੁਣੋ, ਮੰਮੀ ਵੀ ਕਹਿਣ ਡਈ ਸੀਗੇ ਵੀ ਚੱਲ ਅੱਜ ਨਾ ਉਹਦਾ ਦੇਣ ਵਾ, ਠੀਕ ਆ ਨਾ, ਤੇ ਉਹਨੂੰ ਗੁੱਸੇ ਗਾਸੇ ਨਾ ਹੋਇਓ, ਤਿਆਰ ਬਿਆਰ ਹੋਈ ਆ।
ਹੂੰ। ਉਹ ਨਹੀਂ ਹੁੰਦਾ ਗੁੱਸੇ, ਅੱਗੇ ਮੈਂ ਕਿਤੇ ਗੁੱਸੇ ਹੀ ਹੋਣ ਡਿਆ ਮੈਨੂੰ।
ਨਹੀਂ, ਮੰਮੀ ਕਹਿੰਦੇ ਵੀ ਦਾ ਲਾਇਆ ਪਾਇਆ ਉਹਨੇ, ਫਿਰ ਤੁਹਾਡੇ ਵਰਗੇ ਉਹ ਨਾ ਪੁੱਥੇ ਅੱਖਾਂ ਕਰਦੇ ਰਹਿਣ।
ਨਹੀਂ ਕਰਦਾ ਕੋਈ ਨਹੀਂ, ਤੂੰ ਮੈਨੂੰ ਪਹਿਲੇ ਕੱਪੜੇ ਕੱਢ ਕੇ ਦੇ।
ਉਹ ਬੱਲੇ ਭਾ ਬੈਠਾ ਵਾਂ।
ਆਹੋ ਬੈਠਾ, ਹੋਰ ਸੁਣਾ?
ਸਤਿ ਸ੍ਰੀ ਅਕਾਲ, ਕੀ ਹਾਲ ਆ?
ਵਧੀਆ ਵਧੀਆ।
ਜੇ ਕੋਈ ਕੰਮ ਧੰਦਾ ਹੈਗਾ ਤਾਂ ਮੈਨੂੰ ਦੱਸ ਦੇ।
ਕੰਮ ਧੰਦਾ ਇਹ ਆ ਵੀ ਤੈਨੂੰ ਸੱਦਿਆ ਹੀ ਉਹ ਇਸ ਕੰਮ ਲਈ ਵੀ ਬਾਕੀ ਸਮਾਨ ਤਾਂ ਅਸੀਂ ਕਰ ਲਿਆ ਸਾਰਾ ਇਕੱਠਾ, ਉਧਰੋਂ ਤੈਨੂੰ ਪਤਾ ਪ੍ਰਾਹੁਣੇ ਵੀ ਆਉਣ ਵਾਲੇ ਆ ਤੇ ਸੁਨਿਆਰੇ ਨੂੰ ਪੈਸੇ ਦੇ ਆਏ ਆ, ਤੇ ਉਹ ਆਂਦਾ ਵੀ ਸਮਾਨ ਮੁੰਡੇ ਨੇ ਲਿਆ ਕੇ ਆਉਣਾ ਤੇ ਥੋੜਾ ਦੇਰ ਬਾਅਦ ਚ ਆਣ ਕੇ ਲੈ ਜਾਓ।
ਅੱਛਾ। ਠੀਕ ਆ। ਆਹੋ। ਅੱਛਾ। ਠੀਕ ਆ, ਠੀਕ ਆ।
ਤੇ ਤੂੰ ਹੁਣ ਏਦਾਂ ਕਰ, ਉਹਨੂੰ ਨਾਲ ਲੈ ਲਾ ਸੰਨੀ ਨੂੰ, ਮੋਟਰਸਾਈਕਲ ਤੇ ਜਾਓ ਦੋਵੇਂ ਜਾਣੇ ਤੇ ਉਹਦੇ ਕੋਲ ਛਾਪ ਫੜ ਲਿਆਓ।
ਹੂੰ। ਤੇ ਚਲੋ ਸ਼ਾਪ ਦਾ ਤੇ ਕੰਮ ਹੋ ਜਾਊਗਾ, ਤੇ ਹੋਰ ਕੋਈ ਸਮਾਨ ਪੱਤਾ ਪਿਆ ਨਾ ਕਹੀ ਮੈਨੂੰ।
ਹੋਰ ਸਾਰਾ ਕੁਝ ਠੀਕ ਵਾ, ਜੇ ਕੋਈ ਚੀਜ਼ ਰਹਿੰਦੀ ਹੁੰਦੀ ਹੋਊਗੀ ਉਹ ਚੇਤਾ ਆਊਗਾ ਫੋਨ ਕਰ ਦਾਂਗੇ, ਨਹੀਂ ਤਾਂ ਪਹਿਲੀ ਗੱਲ ਪੂਰਾ ਹੋ ਗਿਆ ਸਮਾਨ।
ਆ ਤੇ ਮਗਰ ਮਗਰ ਫੋਨ ਕਰ ਦਿਓ।
ਉਹਨੂੰ ਮੈਂ ਵਜਨ ਦੱਸ ਆਇਆ, ਬਾਅਦ ਤੁਸੀਂ ਉਹਨੂੰ ਇੰਨੀ ਗੱਲ ਕਹਿ ਦਿਓ ਵੀ ਮੇਰੇ ਵੱਲੋਂ ਦੱਸ ਦਿਓ ਵੀ ਉਹ ਜਿਹੜੇ ਪੈਸੇ ਦੇ ਗਏ ਆ ਤੇ ਅਸੀਂ ਛਾਪ ਕਰਨੀ, ਉਹਨਾਂ ਤੁਹਾਨੂੰ ਛਾਪ ਦੇ ਦੇਣੀ ਆ, ਤੇ ਪਰਚੀ ਬਣਾ ਲਿਆ ਉਹਦੇ ਕੋਲੋਂ, ਠੀਕ ਆ?
ਚਲੋ ਠੀਕ ਆ, ਕੋਈ ਗੱਲ ਨਹੀਂ, ਪਰਚੀ ਮੈਂ ਬਣਾ ਕੇ ਲਿਆਉਂਗਾ। ਠੀਕ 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 ਠੀਕ।
ਤੇ ਮੈਂ ਹੁਣ ਛਾਪ ਬਣਾ ਲਈ ਉਹ, ਮੈਂ ਕਿਹਾ ਵੀ ਚੱਲ ਜੇ ਉਹ ਪਾਉਣਗੇ ਕੁੜੀ ਨੂੰ ਤੇ ਅਸੀਂ ਵੀ ਪਾ ਦਾਂਗੇ ਮੁੰਡੇ ਨੂੰ, ਨਾ ਵੀ ਪਾਉਣਗੇ ਚੱਲ ਸਾਡਾ ਫਰਜ਼ ਬਣਦਾ ਹੀ ਆ।
ਨਹੀਂ ਚਲ ਵਧੀਆ ਕੀਤਾ, ਦੱਸਾਂ ਗੱਲ ਕੀ ਆ। ਉਹ ਨਹੀਂ ਨਹੀਂ, ਚਲੋ ਗੱਲ ਬਣਦੀ ਉੱਥਾਂ ਵਾ। ਉਹ ਨਹੀਂ ਨਹੀਂ, ਕੋਈ ਗੱਲ ਹੀ ਨਹੀਂ ਗੀ ਉੱਥੇ।
ਹੈਂ,
ਹਾਂ, ਤੇ ਸੰਨੀ ਲੱਭਣ ਡਿਆ, ਉਹ ਕਿੱਥੇ ਆ?
ਉੱਥੇ ਅੰਦਰ ਹੀ ਉਹ, ਉਹਨੂੰ ਲੈ ਲਾ ਨਾਲ, ਠੀਕ ਆ?
ਅੱਛਾ।
ਚੱਲ ਕੋਈ ਗੱਲ ਨਹੀਂ, ਜੇ ਮਾੜਾ ਮੋਟਾ ਵਾਧਾ ਘਾਟਾ ਹੋਇਆ ਨਾ ਉੱਥੇ ਕੋਈ, ਤੇ ਮੇਰੇ ਕੋਲ ਹੈਗੇ ਆ ਪੈਸੇ, ਮੈਂ ਕਰ ਲੂੰਗਾ। ਹੈ
ਤੈਨੂੰ ਪੈਸੇ ਦੇਣ ਦੀ ਕੋਈ ਲੋੜ ਨਹੀਂ, ਮੇਰੀ ਸਾਰੇ ਉਹਦੇ ਨਾਲ ਗੱਲ ਹੋਈ ਆ। ਅੱਗੇ ਵੀ ਉਹਦੇ ਕੋਲ ਜਾਈਦਾ, ਅਸੀਂ ਕਿਹੜਾ ਨਵੇਂ ਜਾਣ ਲੱਗੇ ਆ।
ਓਏ ਉਹ ਤੇ ਗੱਲ ਨਹੀਂ, ਹੁਣ ਦੋ ਚਾਰ ਸੌ ਰੁਪਏ ਪਿੱਛੇ ਥੋੜੇ ਕੰਮ ਹੀ ਕਰਨੇ ਆ।
ਦੇਣੇ ਦੇ ਆਈਂ, ਜੇ ਨਹੀਂ ਤੇ ਵੱਧ ਘੱਟ ਹੋਣਗੇ ਤਾਂ ਪਰਚੀ ਤੇ ਖਾ ਲੈਣ।
ਉਹ ਮੈਂ ਆਪੇ ਕਰ ਲੂੰਗਾ ਯਾਰ।
ਠੀਕ ਆ, ਤੇ ਜਾ ਉਹਨੂੰ ਲੈ ਜਾ ਤੇ ਛੇਤੀ ਆਓ, ਹੁਣ ਵੇਲਾ ਨਾ ਕਰ ਲਿਓ।
ਆ ਨਹੀਂ ਨਹੀਂ, ਆਏ ਖੜੇ ਅਸੀਂ ਦੋ ਮਿੰਟਾਂ 'ਚ।
ਆਹੋ, ਆ ਜਾਓ ਆ ਜਾਓ।
ਤੇ ਬਾਕੀ ਨਾ ਜਨਾਨੀਆਂ ਬੜੀਆਂ ਢਿੱਲੀਆਂ, ਇਹਨਾਂ ਕੋਲ ਸਮਾਨ ਸਮੂਨ ਆ ਕੇ ਫਿਰ ਸੈੱਟ ਕਰਾ ਲਿਓ ਸਾਰਾ।
ਉਹ ਨਹੀਂ, ਉਹਨਾਂ ਕਰ ਲਿਆ ਸਾਰਾ ਕੰਮ ਸੈੱਟ, ਬਸ ਇਹੋ ਹੀ ਚੀਜ਼ ਆ ਉਹ ਲਿਆਉਣ ਵਾਲੀ, ਉਹ ਲੈ ਆਓ ਜਾ ਕੇ।
ਆਹੋ।